ਕ੍ਰਿਸ਼ਨ ਰੈਡ ਬੋਲਿਸ ਸੰਨੇ ਅੰਤਰਰਾਸ਼ਟਰੀ ਫੋਤੀ ਕ੍ਰੈਕਟ ਨੂੰ ਕੀਤਾ ਨਸ਼ਟ ਫੋਤੀ ਮੰਗਨ ਵਾਲੇ ਚਾਰ ਕਾਬੂ ਇੱਕ ਪਿਸਤਲ ਬਰਾਮਤ ਦਾ ਮੰਨ ਜੋ ਸੀਮਾ ਫਾਤੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟਰੈਕਸ਼ਨਿਸਟ ਜਿਹੜਾ ਰੈਕਟ ਮੋਡਿਊਲ ਕਹਿ ਸਕਦੇ ਹੋ ਬਸਟ ਕੀਤਾ ਇਹਦੇ ਚ ਐਫ ਆਈ ਆਰ ਨੰਬਰ 118 217 ਨੂੰ ਦਰਜ ਕਰਾਈ ਗਈ ਸੀ ਕਿ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ थाना सदर ਦੇ ਵਿੱਚ ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀ ਕਿ ਬੈਂਕੁਇਟ ਹਾਲ ਦੀ ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਰਟਸ ਆਫ ਕੋਪਾਇਲ ਸ਼ਹਿਰ ਦੇ ਬਾਹਰ ਜੇ ਮੋਬਾਈਲ ਆ ਜਾਓ ਕੇ ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਪ੍ਰਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਚੱਲਦਾ ਨਹੀਂ ਮਾਈਕ ਤੋ ਰੱਖ ਬੈਠਾ ਬਾਾਰ-ਬਾਰ ਉਹਨਾਂ ਨੂੰ ਫੋਨ ਨੰਬਰ ਤੋਂ ਜਿਹੜੇ ਐ ਫੋਨ ਆ ਰਹੇ ਸੀਗੇ ਮਾਈਕ੍ਰੋ ਥੱਲੇ ਕਰ ਅੱਛਾ ਯਾਰ ਡੱਟ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ ਜਿਹੜੇ ਬੰਦਿਆਂ ਨੇ ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਸਾਈਟ ਜਿੱਥੇ ਹੈਗੀ ਕੰਸਟਰਕਸ਼ਨ ਦੀ ਅਮਨਦੀਪ ਸਿੰਘ ਤੇ ਸਿਮਰਤਪਾਲ ਅਮਨਦੀਪ ਵਿਲੇਜ ਸਦੋਕੇ ਦਾ ਦੋਨੇ ਇੱਕੋ ਪਿੰਡ ਦੇ ਆ ਥਾਣਾ ਮਹਿਤਾ ਅਮਰਸਰ ਰੂਰਲ ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀਆਈਏ 1 ਦੀ ਸਾਡੀ ਪਾਰਟੀ ਨਾਲ ਸੀ ਦੂਜਾ ਹੈਗਾ ਸਿਮਰਤਪਾਲ son of ਸਰਬਜੀਤ ਸਿੰਘ ਸਦੋਕੇ ਦਾ ਹੀ ਹੈ ਥਾਣਾ ਮਹਿਤਾ ਅੰਮ੍ਰਿਤਸਰ ਰੂਰਲ ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ ਹਰਪ੍ਰੀਤ ਇਲੀਅਸ ਹੈਪੀ son of ਸਰਜੀਤ ਸਿੰਘ ਪੈਣੀ মিয়া ਖਾ ਜ਼ਿਲ੍ਹਾ ਗੁਰਦਾਸਪੁਰ ਇਹ ਇਹ ਸਿਮਰਤਪਾਲ ਏਰੀਆ ਸਿਮਰਨ ਮੰਗਲ ਸਿੰਘ ਦਾ ਬੇਟਾ ਹੈ ਰਾਮਪੁਰੇ ਪਿੰਡ ਤੋਂ ਪੀਐਸ ਘਰਿੰਡਾ ਅੰਮ੍ਰਿਤਸਰ ਰੂਰਲ ਇਹ ਦੋਨੋਂ ਜਿਹੜੇ ਆ ਇਹ ਬੌਂਸਰ ਦਾ ਕੰਮ ਕਰ ਰਿਆ ਸੀ ਸਿੰਮਰਤਪਾਲ ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟਰਸ਼ਨ ਜਿਹੜੀ ਹੈ ਅਟੈਕ ਉਸ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ बार-बार ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕੋਲਰ ਨੂੰ ਦੇ ਰਹੀ ਸੀ ਕੋਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ ਯੂਰਪ ਦੇ ਵਿੱਚ ਸੁਖਦੇਵ ਸਿੰਘ ਅਰ ਕਿਹੜਾ ਕੋਣ ਦੇ ਨੀ ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਉਹ ਨਹੀਂ ਇਹ ਸਾਰੀਆਂ ਜਿਹੜੀਆਂ ਫਲੋਤੀ ਦੀਆਂ ਕੋਲਾਂ ਉਤੋਂ ਆਪੀ ਪੀਤੀਆਂ ਤੇ ਫਰੋਤੀਆਂ ਮੰਗੀਆਂ ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਇੱਕ ਨਟੋਰੀਅਸ ਗੈਂਗਸਟਰ ਐ ਡੋਨੀਬਲ ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜਿਆਦਾ ਪ੍ਰੈਸ਼ਰ ਬਣੇ ਪਰ ਇਹਦੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ ਹਰਪ੍ਰੀਤ ਹੈਪੀ ਤੇ ਸਿਮਰਤਪਾਲ ਲਈ ਸਿਮਰਨ ਸਿਮਰਨ ਜੋ ਕਿ ਬੌਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਆ ਸੀ ਇਹਨਾਂ ਨੂੰ ਗਿਫਟਾਰ ਕੀਤਾ ਇਥੇ ਕੰਪਨੀ ਬਾਗ ਜਿੱਥੇ ਆਪਾਂ ਖੜੇ ਆਂ ਦੇ ਆਊਟਸਕਰਟਸ ਦੇ ਉੱਤੇ ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਕਿ 45 ਬੋਰ ਦਾ ਪਿਸਟਨ ਮਿਲਿਆ ਤੇ ਜਦੋਂ ਇਹ ਪਿਸਟਨ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਟਰੀ ਸੀ ਇਹ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਸਾਡੇ ਮੁਲਾਜ਼ਮ ਤੋਂ ਖੋ ਕੇ ਉਹਨੂੰ ਖੋਣ ਦੀ ਕੋਸ਼ਿਸ਼ ਕੀਤੀ ਔਰ ਉਥੇ ਇਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਐਸਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ ਜੋ ਕੇ ਦੇ ਲਾਤੇ ਲੱਗਿਆ ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜੇਰੇ ਇਲਾਜ ਹੈ ਕੁਛ ਹੀ ਤਿਆਰੀ ਹੈ ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ ਨਾਮਦੋਤ ਕੀਤਾ ਗਏ ਨਹੀਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ ਬਿਕੋਜ਼ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁਛਗਿਛ ਅੱਜੇ ਜਾਰੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਬਹੁਤ ਅੱਛਾ ਆਪਰੇਸ਼ਨ ਕੀਤਾ ਜਿੰਨਾ ਕਿ ਸਾਡੇ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਫਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ ਜਿੰਨਾ ਕਿ ਸੇਮ ਫੈਲ ਫੈਲ ਦਾ ਸੋਸਾਇਟੀ 'ਚ ਉਹਨੂੰ ਬਿਲਕੁਲ ناکਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਔਰ ਰੈਸ ਕੀਤਾ